ਇੰਨਾ ਨਰਕਾ ਯਾਦ ਆ ਰਿਹਾ ਤੁਸੀਂ ਬੁੱਧੂਆ ਪੰਡਾਲੇ 6 ਮਹੀਨੇ ਦੇ ਬਾਗ ਦੇ ਵੀ ਇੰਨਾ ਜਨਮ ਕਰੇ ਕਿਵੇਂ ਇਕੱਠਾ ਹੋਰ ਠੋਕਰ ਜਾ ਰਹੀ ਦੀ ਮੈਦਾਨ ਦੀ ਮੀਰ ਕਰਨ ਦੀ ਆ ਪੰਟੀ ਕਰਦਾ ਡਾਕਟਰ ਦਹੀ ਉਹ ਤੁਨੀ ਬੰਦ ਉਹ ਹੀ ਗੱਲ ਕਰਦਾ ਵੀ ਐਡਾ ਜਾ ਕਰ ਐਡਾ ਨੇਟਰ ਬੰਦਾ ਤੇ ਜਿ ਵਾਗ ਜੂ ਕੇ ਨਰਦ ਉਹ ਉਹਦੇ ਪੰਗ ਦੇ ਮੱਜ ਜਿਹੜਾ ਪਾਪੀ ਨਹੀਂ ਆਂ ਹਾਂਜੀ ਓਏ ਖਾਲੀ ਬੱਸ কোনো <laughs> قات کرتے لوگ کو دماغ پیلا کوئی کچھ پیلا کچھ کچھ پیلا کوئی نہیں کنا وہ پانی وہ کبرے دا کماتی کتی جو آو میجا جا کٿي آ گئے اتھے بيه جا واه الله سيني آجي مينه ٽنڊي دا جا اوه ڏاڍا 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 ਇਹਨਾਂ ਦੀ ਟੈਂਡ ਫਾੜੀ ਆ ਦੁੱਧ ਵਿੱਕੀ ਦੇਖ ਆਪ ਤਾਂ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ ਆ ਮੱਝ ਦੀ ਜੇਰ ਪਈ ਪਈ ਐ ਤਾਂ ਆਹ ਦੇਖੀ ਬਣ ਗਿਆ ਸੋਰਕਾਰੀ ਫੇਕ ਲਾ ਦਾਂ ਕੱਟੂ ਸੋਰੋ ਫੋਰ ਬੰਨੂ ਦੇ ਦੇਖੀ ਰਾਲ ਫੁੱਲ ਬਣੂ ਦੇਖੀ ਨਹੀਂ ਗਈ ਕੁੱਤੀਆਂ ਨੂੰ ਅਸੀਂ ਕੁੱਤੀਆਂ ਰੱਖ ਦਿਆ ਅਸੀਂ ਕੁੱਤੀਆਂ ਰੱਖ ਦਿਆ ਸਾਡੇ ਡੰਗਰ ਨੇ ਜਾ ਕੇ ਦੇਖ ਨਹੀਂ ਕਰੇ ਦੁੱਧ ਤੇ ਬਣਾਵਾ ਲਓ ਸਾਰੇ ਬੁੱਧੂ ਬਣਾਈ ਜਾਂਦਾ ਨੇ ਕਿਨੇ ਨਾ ਨਾ 4 ਵਜੇ ਕਿਨੇ ਜੋੜਿਆ ਖੋਲਾ ਭੈਣ ਤੇ ਤਸੀ ਬਣਾਉਂਦਾ ਢੋਲ ਪਰ ਲਾ ਇੱਥੋਂ ਤੂੰ ਅਜਾ ਪਨੀਰੇ ਵੀ ਬਣਦਾ ਤੇਰੀ ਭੈਣ ਦਾ ਸੋਗਲਾ ਬਣਦਾ ਠੱਗੀ ਠੱਗੀ ਜਵਾਕਾਂ ਨਾਲ ਉਹ ਕਿੱਥੀ ਜੁੜੀ ਇਕੱਠੀ ਕਰੀਏ ਨਾ 4 ਜਵਾਕਾਂ ਦੇ ਉਹ ਗੁਰੂ ਤਾਂ ਮਮਾ ਤੁਹਾਨੂੰ ਕਿ ਬਵਾੜ ਗਏ ਨਾ ਸਹੀ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਉਸੀ ਜਿਸ ਮਾਰਗੋਂ ਚੱਲ ਰਹੇ ਹਾਂ ਨਾ ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਲੈਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਤੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਹੁੰਦਾ ਨਾ ਮੈਂ ਤਾਂ ਕਦੇ ਦੇਖਿਆ ਨਹੀਂ ਵੀ ਐਜਾ ਕੁਝ ਬਣਦਾ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗੱਲ ਪੈਂਦਾ ਯਾਰ ਦੱਸੋ ਹੁਣ ਇਹ ਸਹੀ ਆ ਕਿ ਗਲਤ ਆ ਇਹ ਤੁਸੀਂ ਆਪ ਹੀ ਲਾ ਲਓ ਹਿਸਾਬ ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤਾ ਦੇਖ ਲੋ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਯਾ ਰੇਟ ਲੈਣਾ ਉਹੀ ਗੱਲ ਆ ਵੀ ਮਾੜਾ ਮੋੜਾ ਗੁਰੂ ਘਰ ਦੀ ਸ਼ਰਮ ਕਰ ਲੋ ਯਾਰ ਬੈਠੇ ਵੀ ਗੁਰੂ ਘਰ ਚ ਪਤੰਦਰੋਂ ਤੁਸੀਂ ਗੁਰੂ ਘਰ ਨਾਲੇ ਠੱਗੀਆਂ ਲਾਈ ਜਨੋਂ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲੋ ਇਹੀਆਂ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਪਹਿਲਾਂ ਤਾਂ ਲੋਕਾਂ ਨੂੰ ਲੱਜ ਪਾਣੀ ਅੱਜ ਸਾਰੀ ਰਾਣੀ ਲੋਕਾਂ ਨੇ ਗਰਮੀ ਚ ਪਿੰਡ ਦੇ ਆਣੇ ਸੇਵਾ ਕਰੀ ਆ ਠੀਕ ਆ ਜਿਹੜੀ ਭੈਣਾਂ ਨੇ ਪਾਪ ਕਰ ਗਾਣਾ ਨਿਕਲ ਜਣੇ ਮੈਥੋਂ ਤੂੰ ਹੀ ਪਾਪ ਕਰਿਆਗਾ ਕੀ ਕਿੰਨਾ ਕੱਢ ਲੇਉਂਰੇ ਵਿੱਚੋਂ ਹਜ਼ਾਰ ਕੱਢ ਲੇਉਗਾ ਕਿੰਨਾ ਲੈ ਤੇ ਤੂੰ ਆਪਾਂ 20 ਕਿਲੋ 20 ਕਿਲੋ ਦੁੱਧ ਲੈਤਾ ਜੀਦਾ ਕਿੰਨੇ ਗਰਾ ਹੋਇਆ ਲੈ 400 ਦੁੱਧ ਹੈ ਨਹੀਂ ਥਰਾ 400 ਚੋਂ ਤੇਰੀ ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਇਹਨੂੰ ਪ੍ਰਾਈਵਟ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਐ ਕੋ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕ ਨਿਕ ਬੱਚੇ ਨਹੀਂ ਬੀਤ ਵਰਨਾ ਚਾਹੁੰਦੇ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਚ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨਾਲ ਤੂੰ ਆ ਕੋਸ ਬਹੋ ਕਰ ਰਿਹਾ ਯਾਰ ਦੇਖ ਹਨ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀ ਆਉਂਦੇ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲੋ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਹੈ ਤੇ ਪਿੰਡਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।